ਤੁਸੀਂ ਇਹੋ ਜਿਹਾ ਖੱਚ ਬੰਦਾ, ਇਹੋ ਜਿਹਾ ਗਿਰਿਆ ਬੰਦਾ ਦੁਨੀਆ ਤੇ ਨਹੀਂ ਦੇਖਿਆ ਹੋਣਾ, ਜਿਹੜਾ ਬੰਦਾ ਆਪਦੀ ਸੱਕੀ ਭੈਣ ਦੀ ਜ਼ਮੀਨ ਵੇਚ ਕੇ ਖਾ ਗਿਆ। ਇੱਥੋਂ ਤੱਕ ਕਿ ਆਪਦੀ ਭੈਣ ਦਾ ਘਰ ਵੇਚ ਕੇ ਵੀ ਖਾ ਗਿਆ। ਤੇ ਬੰਦੇ ਕੋਲੇ ਆਪਦੇ ਕੋਲੇ ਚੌਵੀ ਕਿੱਲੇ ਜ਼ਮੀਨ ਸੀਗੀ। ਆਪਦੇ ਪ੍ਰਾਹੁਣੇ ਨੂੰ ਘਰ ਜਵਾਈ ਬਣਾ ਲਿਆ। ਘਰ ਜਵਾਈ ਬਣਾ ਕੇ ਉਹਨੂੰ ਆਪਦੇ ਡੰਗਰ ਸਾਂਭਣ ਤੇ ਲਾਤਾ। ਉਹਦੇ ਕੋਲੋਂ ਗੋਹਾ ਸਟਵਾਇਆ ਕਰੇ, ਪੱਠੇ ਵਢਾਇਆ ਕਰੇ। ਉਸ ਤੋਂ ਬਾਅਦ ਉਸ ਖੱਚ ਸਾਲੇ ਨਾਲ ਕੀ ਹੋਇਆ, ਇਹ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਤੇ ਅੱਜ ਉਹ ਧਾਹਾਂ ਮਾਰ-ਮਾਰ ਕੇ ਰੋਂਦਾ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਸ ਬਾਈ ਦੇ ਚਾਚੇ ਨੇ ਇਹ ਕਹਾਣੀ ਸਾਡੇ ਨਾਲ ਸਾਂਝੀ ਕੀਤੀ ਹੈ ਤੇ ਅਸੀਂ ਹੁਣ ਉਹ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕੀ ਹੁੰਦਾ ਕਿ ਇੱਕ ਮੁੰਡਾ ਹੁੰਦਾ ਜਿਹਦਾ ਨਾਮ ਹੁੰਦਾ ਦਿਲਬਾਗ ਸਿੰਘ। ਦਿਲਬਾਗ ਨੂੰ ਘਰ ਦੇ ਵਿੱਚ ਵੈਸੇ ਭੋਲਾ ਭੋਲਾ ਕਹਿੰਦੇ ਸੀ ਤੇ ਪਿੰਡ 'ਚ ਵੀ ਭੋਲਾ ਹੀ ਕਹਿੰਦੇ ਸੀਗੇ। ਸਿਰਫ ਉਹਦਾ ਕਾਗਜ਼ਾਂ ਦੇ ਵਿੱਚ ਨਾਮ ਦਿਲਬਾਗ ਸਿੰਘ ਚੱਲਦਾ ਸੀਗਾ, ਵੈਸੇ ਉਹਨੂੰ ਸਾਰੇ ਬੰਦੇ ਭੋਲਾ ਹੀ ਕਹਿੰਦੇ ਸੀਗੇ। ਜਿਹੜੇ ਭੋਲੇ ਦੇ ਫਾਦਰ ਸਾਹਿਬ ਹੋਰੀ ਸੀਗੇ, ਉਹ ਤਿੰਨ ਭਰਾ ਸੀਗੇ ਤੇ ਤਿੰਨਾਂ ਭਰਾਵਾਂ ਕੋਲੇ ਪੰਤਾਲੀ ਕਿੱਲੇ ਜ਼ਮੀਨ ਸੀਗੀ। ਭੋਲੇ ਦਾ ਇੱਕ ਤਾਇਆ ਸੀ ਤੇ ਇੱਕ ਚਾਚਾ ਸੀ। ਜਿਹੜਾ ਭੋਲੇ ਦਾ ਪਿਓ ਸੀ ਉਹ ਵਿਚਕਾਰਲਾ ਸੀਗਾ ਤੇ ਤਿੰਨੇ ਭਰਾ ਅੱਡੋ ਅੱਡ ਰਹਿੰਦੇ ਸੀ, ਪਰ ਤਿੰਨਾਂ ਦਾ ਆਪਸ ਦੇ ਵਿੱਚ ਪਿਆਰ ਬਹੁਤ ਸੀਗਾ। ਤਿੰਨਾਂ ਕੋਲੇ ਪੰਦਰਾਂ ਪੰਦਰਾਂ ਕਿੱਲੇ ਜ਼ਮੀਨ ਸੀਗੀ। ਚਲੋ ਜੀ, ਮੁੱਕਦੀ ਗੱਲ ਕੀ ਆ ਕਿ ਭੋਲੇ ਦਾ ਜਨਮ ਹੁੰਦਾ ਤੇ ਜਦੋਂ ਭੋਲਾ ਦਸਾਂ ਕੁ ਸਾਲਾਂ ਦਾ ਹੁੰਦਾ ਤੇ ਭੋਲੇ ਦੇ ਪਿਓ ਦੀ ਅਚਾਨਕ ਮੌਤ ਹੋ ਜਾਂਦੀ ਆ। ਭੋਲਾ ਕੱਲਾ ਕੱਲਾ ਸੀ, ਆਪਦੇ ਮਾਂ ਪਿਓ ਦਾ ਪੁੱਤ ਸੀਗਾ, ਨਾ ਕੋਈ ਭੈਣ ਸੀ ਤੇ ਨਾ ਕੋਈ ਹੋਰ ਭਰਾ ਸੀਗਾ। ਚਲੋ ਜੀ, ਜਦੋਂ ਭੋਲੇ ਦੇ ਪਿਓ ਦੀ ਮੌਤ ਹੋ ਗਈ ਤੇ ਘਰ ਦੇ ਵਿੱਚ ਇਕੱਲੇ ਰਹਿ ਗਏ, ਮਾਂ ਰਹਿ ਗਈ ਤੇ ਭੋਲਾ ਰਹਿ ਗਿਆ। ਜਿਹੜਾ ਹੁਣ ਭੋਲਾ ਸੀਗਾ ਉਹ ਕੋਈ ਬਾਹਲਾ ਚੁਸਤ ਚਲਾਕ ਨਹੀਂ ਸੀਗਾ, ਜਾਣੀ ਕਿ ਭਲਾ ਮਾਨਸ ਸੀਗਾ, ਸਮਝ ਸਾਈ ਸੀਗੀ, ਪਰ ਬੋਲਦਾ ਬਹੁਤ ਘੱਟ ਹੁੰਦਾ ਸੀਗਾ, ਬਹੁਤ ਭਲਾ ਮਾਨਸ ਸੀਗਾ। ਚਲੋ ਜੀ, ਭੋਲੇ ਦਾ ਪੜ੍ਹਨ ਲਿਖਣ ਦੇ ਵਿੱਚ ਵੀ ਕੋਈ ਬਾਹਲਾ ਰੁਝਾਨ ਹੈ ਨਹੀਂ ਸੀਗਾ, ਬਾਹਲਾ ਹੁਸ਼ਿਆਰ ਨਹੀਂ ਸੀਗਾ ਪੜ੍ਹਨ ਲਿਖਣ ਦੇ ਵਿੱਚ। ਪਰ ਜਿਹੜੀ ਭੋਲੇ ਦੀ ਮਾਂ ਸੀ ਉਹ ਬਹੁਤ ਜ਼ਿਆਦਾ ਧੜੱਲੇਦਾਰ ਔਰਤ ਸੀਗੀ ਤੇ ਬਹੁਤ ਜ਼ਿਆਦਾ ਸੂਝਵਾਨ ਤੇ ਸਿਆਣੀ ਔਰਤ ਸੀਗੀ। ਭੋਲਾ ਅੱਠ ਕੁ ਕਲਾਸਾਂ ਕਰਕੇ ਪੜ੍ਹਨੋਂ ਹਟ ਜਾਂਦਾ। ਚਲੋ ਜੀ, ਮਾਂ ਨੇ ਵੀ ਪੜ੍ਹਨੋਂ ਹਟਾ ਲਿਆ ਵੀ ਚਲੋ ਕੋਈ ਗੱਲ ਨਹੀਂ, ਜੇ ਨਹੀਂ ਪੜ੍ਹਦਾ ਨਾ ਪੜ੍ਹੇ, ਵੀ ਕਿਤੇ ਕੱਲ੍ਹ ਨੂੰ ਉਹ ਗੱਲ ਨਾ ਹੋਵੇ, ਕਿਤੇ ਮਾੜੀ ਸੰਗਤ 'ਚ ਬਹਿਣ ਲੱਗ ਗਿਆ, ਕਿਤੇ ਮਾੜੇ ਕੰਮਾਂ ਦੇ ਹੱਥੇ ਚੜ੍ਹ ਗਿਆ, ਕਿਤੇ ਪੁੱਤ ਵੀ ਨਾ ਗਵਾ ਬਵਾਂ। ਵੀ ਚਲੋ ਨਹੀਂ ਪੜ੍ਹਦਾ ਖਸਮਾਂ ਨੂੰ ਖਾਵੇ, ਪੰਦਰਾਂ ਕਿੱਲੇ ਜ਼ਮੀਨ ਆ, ਵੀ ਚਲੋ ਆਪਦੀ ਵਾਹੀ ਕਰੂਗਾ, ਸੁੱਖ ਦੀ ਰੋਟੀ ਖਾਊਗਾ। ਤਾਂ ਹੁਣ ਮਾਂ ਸਮਝਦਾਰ ਸੀ, ਮਾਂ ਨੇ ਕੀਤਾ ਭੋਲੇ ਨੂੰ ਛੋਟੇ ਹੁੰਦੇ ਨੂੰ ਹੀ ਘਰ ਦੇ ਕੰਮਾਂ ਕਾਰਾਂ 'ਚ ਲਾ ਲਿਆ, ਖੇਤੀ ਕਰਨ ਲਾ ਲਿਆ। ਹੁਣ ਜਿਹੜਾ ਭੋਲੇ ਦਾ ਇੱਕ ਛੋਟਾ ਚਾਚਾ ਸੀਗਾ, ਉਹਦਾ ਭੋਲੇ ਨਾਲ ਬਹੁਤ ਜ਼ਿਆਦਾ ਮੋਹ ਪਿਆਰ ਸੀਗਾ। ਉਹ ਕੀ ਕਰਿਆ ਕਰੇ, ਜੇ ਜਦੋਂ ਭੋਲੇ ਨੇ ਕਣਕ ਬੀਜਿਆ ਕਰਨੀ ਤਾਂ ਉਸ ਚਾਚੇ ਨੇ ਨਾਲ ਕਣਕ ਵੀ ਬਿਜਾ ਦਿਆ ਕਰਨੀ। ਜੇ ਰਾਤ ਨੂੰ ਪਾਣੀ ਦੀ ਵਾਰੀ ਲਾਉਣੀ ਪਿਆ ਕਰਨੀ ਕਣਕ ਨੂੰ ਤੇ ਚਾਚੇ ਨੇ ਇਕੱਲੇ ਨਹੀਂ ਜਾ ਕੇ ਰਾਤ ਨੂੰ ਪਾਣੀ ਦੀ ਵਾਰੀ ਲਾ ਲਿਆ ਕਰਨੀ। ਉਹ ਭੋਲੇ ਨੂੰ ਆਵਾਜ਼ ਨਹੀਂ ਸੀ ਮਾਰਦਾ ਵੀ ਚਲੋ ਨਿਆਣਾ ਹੈਗਾ ਵਿਚਾਰਾ, ਹਨਾ, ਵੀ ਸੁੱਤਾ ਹੈਗਾ, ਵੀ ਕਾਹਦੇ ਵਾਸਤੇ ਯਾਰ ਉਠਾਈਏ, ਹਨਾ, ਕੋਈ ਗੱਲ ਨੀ, ਵੀ ਮੈਂ ਆਪਦੀ ਵੀ ਕਣਕ ਭਰਦਾ ਫਿਰਦਾ, ਠੰਡ ਹੈਗੀ, ਚੱਲ ਜੇ ਭਤੀਜੇ ਦੀ ਕਣਕ ਭਰ ਦੂੰਗਾ ਕਿੱਡੀ ਕੁ ਗੱਲ ਆ। ਜਿਹੜਾ ਚਾਚਾ ਸੀਗਾ ਉਹ ਦਿਲੋਂ ਬਹੁਤ ਜ਼ਿਆਦਾ ਤੇਹ ਮੋਹ ਕਰਦਾ ਸੀਗਾ ਵੀ ਭੋਲਾ ਇੱਕ ਤਾਂ ਹੈ ਭਲਾ ਮਾਨਸ ਆ, ਵੀ ਚੱਲ ਕੋਈ ਨਹੀਂ ਯਾਰ, ਨਿਆਣਾ ਹੌਲੀ ਹੌਲੀ ਗੱਭਰੂ ਹੋ ਜਾਊਗਾ। ਚਲੋ ਜੀ, ਜਦੋਂ ਭੋਲਾ ਅਠਾਰਾਂ ਉੱਨੀ ਸਾਲਾਂ ਦਾ ਹੁੰਦਾ ਤੇ ਜਿਹੜੀ ਮਾਂ ਸੀ ਉਹਨੇ ਸੋਚਿਆ ਵੀ ਮੈਂ ਆਪਦਾ ਪੁੱਤ ਵਿਆਹ ਲਾਂ, ਵੀ ਮੈਂ ਵੀ ਹੁਣ ਉਮਰ ਦੀ ਵਾਹਵਾ ਹੋਈ ਪਈ ਆ, ਬਿਮਾਰ ਸ਼ਮਾਰ ਰਹਿੰਦੀ ਹਾਂ, ਕਿਤੇ ਉਹ ਗੱਲ ਨਾ ਜੇ ਮੈਂ ਵੀ ਅੱਖਾਂ ਮੀਟ ਜਾਂ, ਵੀ ਕਿਤੇ ਮੇਰਾ ਭੋਲਾ ਕੁਆਰੇ ਨਾ ਰਹਿ ਜੇ ਹਨਾ, ਵੀ ਕਿਤੇ ਸ਼ਰੀਕਾਂ ਦੇ ਪੱਠੇ ਪਾਉਣ ਜੋਗੇ ਨਾ ਰਹਿ ਜੇ, ਕੱਲ ਨੂੰ ਜ਼ਮੀਨ ਵੀ ਸਾਰੀ ਸ਼ਰੀਕ ਨੱਪ ਜਾਣ। ਚਲੋ ਜੀ, ਕੀ ਹੁੰਦਾ ਕਿ ਭੋਲੇ ਦੀ ਮਾਂ ਭੋਲੇ ਵਾਸਤੇ ਰਿਸ਼ਤਾ ਵੇਖਣਾ ਸ਼ੁਰੂ ਕਰ ਦਿੰਦੀ ਹੈ। ਜਦੋਂ ਭੋਲੇ ਵਾਸਤੇ ਰਿਸ਼ਤੇ ਵੇਖਣੇ ਸ਼ੁਰੂ ਹੁੰਦੇ ਆ ਤਾਂ ਮੇਰੀ ਮਾਂ ਹੁੰਦੀ ਉਹ ਇਹ ਸੋਚਦੀ ਹੈ ਕਿ ਮੈਂ ਆਪਦਾ ਪੁੱਤ ਕਿਤੇ ਦੂਰ ਨਹੀਂ ਵਿਆਹੁਣਾ, ਵੀ ਕੱਲਾ ਕਹਿਰਾ ਮੇਰਾ ਪੁੱਤ ਹੈ ਹਨਾ, ਵੀ ਕਿਵੇਂ ਇੰਨੀ ਦੂਰ ਦਰੇਡੇ ਜਾਇਆ ਕਰੂਗਾ, ਕਿਉਂਕਿ ਮਾਵਾਂ ਸੌ ਗੱਲਾਂ ਸੋਚਦੀਆਂ ਨੇ ਹਨਾ। ਚਲੋ ਜੀ, ਭੋਲੇ ਦਾ ਰਿਸ਼ਤਾ ਭੋਲੇ ਦੇ ਪਿੰਡ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਤੈਅ ਹੋ ਜਾਂਦਾ। ਹੁਣ ਜਿੱਥੇ ਭੋਲੇ ਦਾ ਰਿਸ਼ਤਾ ਤੈਅ ਹੁੰਦਾ, ਉੱਥੇ ਭੋਲੇ ਦਾ ਇੱਕ ਸਾਲਾ ਹੁੰਦਾ ਵੱਡਾ। ਜਿਹੜੀ ਭੋਲੇ ਦੀ ਨਾਲ ਕੁੜੀ ਮੰਗੀ ਹੁੰਦੀ ਆ, ਉਹ ਆਪਦੇ ਭਰਾ ਤੋਂ ਕਾਫੀ ਛੋਟੀ ਹੁੰਦੀ ਆ ਤੇ ਸਾਲੇ ਕੋਲੇ ਚੌਵੀ ਕਿੱਲੇ ਜ਼ਮੀਨ ਦੇ ਹੁੰਦੇ ਆ। ਚਲੋ ਜੀ, ਰਿਸ਼ਤਾ ਹੋ ਜਾਂਦਾ, ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਜਦੋਂ ਭੋਲੇ ਦੀ ਘਰ ਵਾਲੀ ਵੀਚ ਕੇ ਆ ਜਾਂਦੀ ਹੈ ਤੇ ਜਿਹੜੀ ਘਰ ਵਾਲੀ ਹੁੰਦੀ ਆ, ਉਹ ਜਿਹੜੀ ਭੋਲੇ ਦੇ ਚਾਚੇ ਤਾਏ ਹੁੰਦੇ ਆ, ਉਹਨਾਂ ਨਾਲ ਉਹਦੀ ਬਿਲਕੁਲ ਵੀ ਨਹੀਂ ਬਣਦੀ ਹੁੰਦੀ। ਭੋਲੇ ਦੀ ਘਰ ਵਾਲੀ ਭੋਲੇ ਦੇ ਚਾਚੇ ਤਾਏ ਨੂੰ ਬਿਲਕੁਲ ਵੀ ਚੰਗਾ ਨਹੀਂ ਸਮਝਦੀ ਸੀਗੀ, ਨਾ ਉਹਨਾਂ ਨਾਲ ਵਰਤ ਕੇ ਰਾਜੀ ਸੀਗੀ। ਉਹ ਜ਼ਿਆਦਾਤਰ ਮੋਹ ਆਪਦੇ ਪੇਕਿਆਂ ਦੇ ਕਰਦੀ ਸੀ, ਆਪਦੇ ਭਰਾ ਪਿੱਛੇ ਬਹੁਤ ਲੱਗਦੀ ਸੀਗੀ। ਹੁਣ ਭੋਲੇ ਦੀ ਮਾਂ ਸਮਝਦਾਰ ਸੀ, ਸਿਆਣੀ ਸੀ, ਉਹਨੂੰ ਪਤਾ ਲੱਗ ਗਿਆ ਵੀ ਜਿਹੜੀ ਮੇਰੀ ਨੂੰਹ ਆ ਇਹ ਪੇਕਿਆਂ ਦਾ ਬਾਹਲਾ ਮੋਹ ਕਰਦੀ ਆ, ਪੇਕਿਆਂ ਪਿੱਛੇ ਬਾਹਲੀ ਲੱਗਦੀ ਆ, ਵੀ ਛੋਟੀ ਛੋਟੀ ਗੱਲ ਆਪਦੇ ਪੇਕਿਆਂ ਨੂੰ ਦੱਸਦੀ ਆ ਹਨਾ, ਆਏ ਮਹੀਨੇ ਪੇਕੇ ਜਾਂਦੀ ਆ, ਵੀ ਇਹ ਮੇਰੇ ਸ਼ਰੀਕੇ ਨਾਲ ਵਰਤ ਕੇ ਰਾਜੀ ਨਹੀਂ ਹੈਗੀ। ਹੁਣ ਜਿਹੜਾ ਭੋਲੇ ਦਾ ਸਾਲਾ ਸੀਗਾ, ਉਹ ਬੰਦਾ ਵੀ ਬਹੁਤ ਚੁਸਤ ਚਲਾਕ ਸੀਗਾ। ਉਹਨੇ ਵੀ ਭੋਲੇ ਕੇ ਘਰ ਦਾ ਭੇਤ ਪਾ ਲਿਆ ਵੀ ਕੱਲੀ ਭੋਲੇ ਦੀ ਮਾਂ ਚੁਸਤ ਚਲਾਕ ਆ, ਵੀ ਭੋਲਾ ਤਾਂ ਹੈਗਾ ਭਲਾ ਮਾਨਸ ਬੰਦਾ, ਵੀ ਕੋਈ ਨਹੀਂ, ਜਦੋਂ ਤੱਕ ਇਹਦੀ ਮਾਂ ਜਿਉਂਦੀ ਉਦੋਂ ਤੱਕ ਤਾਂ ਨਹੀਂ ਕੋਈ ਮਸਲਾ ਹੱਲ ਹੋਣਾ, ਤੇ ਜਦੋਂ ਇਹ ਮਰ ਗਈ ਉਦੋਂ ਮਸਲਾ ਕੋਈ ਹੱਲ ਕਰਾਂਗੇ। ਚਲੋ ਜੀ, ਜਿਹੜਾ ਭੋਲੇ ਦਾ ਸਾਲਾ ਸੀਗਾ ਉਹਨੇ ਵੀ ਭੋਲੇ ਦਾ ਹੌਲੀ ਹੌਲੀ ਬ੍ਰੇਨ ਵਾਸ਼ ਕਰਨਾ ਸ਼ੁਰੂ ਕਰਤਾ ਤੇ ਭੋਲੇ ਦੀ ਘਰਵਾਲੀ ਦਾ ਬ੍ਰੇਨ ਵਾਸ਼ ਕਰਨਾ ਸ਼ੁਰੂ ਕਰਤਾ। ਵਿਆਹ ਤੋਂ ਬਾਅਦ ਭੋਲੇ ਦੇ ਘਰੇ ਇੱਕ ਬੇਟਾ ਜਨਮ ਲੈਂਦਾ, ਦੋ ਸਾਲਾਂ ਬਾਅਦ ਫਿਰ ਦੂਜਾ ਬੇਟਾ ਜਨਮ ਲੈਂਦਾ। ਭੋਲੇ ਦੇ ਦੋ ਮੁੰਡੇ ਹੋ ਜਾਂਦੇ ਆ। ਜਦੋਂ ਭੋਲੇ ਦੇ ਦੋ ਮੁੰਡੇ ਛੇ ਸੱਤਾਂ ਸੱਤਾਂ ਸਾਲਾਂ ਦੇ ਹੋ ਜਾਂਦੇ ਆ ਤਾਂ ਫਿਰ ਕੀ ਭਾਣਾ ਵਾਪਰਦਾ ਕਿ ਜਿਹੜੀ ਭੋਲੇ ਦੀ ਮਾਂ ਹੁੰਦੀ ਆ ਉਹ ਕਾਲ ਚਲਾਣਾ ਕਰ ਜਾਂਦੀ ਆ, ਉਹ ਵਿਚਾਰੀ ਅੱਖਾਂ ਮੀਟ ਜਾਂਦੀ ਆ। ਹੁਣ ਜਦੋਂ ਭੋਲੇ ਦੀ ਮਾਂ ਮਰ ਗਈ, ਘਰ ਚ ਕੌਣ ਰਹਿ ਗਿਆ? ਭੋਲੇ ਦੇ ਦੋ ਮੁੰਡੇ ਰਹਿ ਗਏ ਛੇ ਸੱਤਾਂ ਸੱਤਾਂ ਸਾਲਾਂ ਦੇ ਤੇ ਇੱਕ ਭੋਲੇ ਦੀ ਘਰ ਵਾਲੀ ਰਹਿ ਗਈ। ਉਸ ਤੋਂ ਸਾਲ ਡੇਢ ਬਾਅਦ ਹੀ ਕੀ ਹੁੰਦਾ ਕਿ ਭੋਲੇ ਦਾ ਸਹੁਰਾ ਵੀ ਮਰ ਜਾਂਦਾ, ਸੱਸ ਉਹਦੀ ਪਹਿਲੀ ਨਹੀਂ ਹੁੰਦੀ, ਪਹਿਲੀ ਮਰੀ ਹੁੰਦੀ ਆ। ਫਿਰ ਭੋਲੇ ਕੇ ਘਰ ਦੇ ਵਿੱਚ ਭੋਲੇ ਦੇ ਸਾਲੇ ਦੀ ਐਂਟਰੀ ਹੁੰਦੀ ਆ, ਜਿਹੜਾ ਕਿ ਚੌਵੀ ਕਿੱਲਿਆਂ ਦਾ ਮਾਲਕ ਸੀਗਾ ਤੇ ਭੋਲੇ ਦੇ ਸਾਲੇ ਦਾ ਇੱਕੋ ਇੱਕ ਪੁੱਤ ਸੀਗਾ। ਭੋਲੇ ਦੇ ਸਾਲੇ ਨੇ ਆਪਦੀ ਭੈਣ ਨੂੰ ਉਂਗਲ ਲਾਈ ਵੀ ਭੈਣੇ ਤੂੰ ਐਂ ਕਰ ਵੀ ਤੇਰਾ ਸ਼ਰੀਕਾ ਕਬੀਲਾ ਕੋਈ ਬਾਹਲਾ ਚੰਗਾ ਹੈ ਨਹੀਂ, ਤੁਸੀਂ ਖੇਤਾਂ 'ਚ ਬੈਠੇ ਜੇ, ਤੂੰ ਆਪਦੇ ਮੁੰਡਿਆਂ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਾ ਤੇ ਤੂੰ ਸ਼ਹਿਰ 'ਚ ਕੋਠੀ ਪਾ ਲਾ, ਤੇ ਜਿਹੜੀ ਜ਼ਮੀਨ ਆ ਉਹ ਇੱਥੋਂ ਵੇਚ ਕੇ ਆਪਾਂ ਕਿਤੇ ਹੋਰ ਸ਼ਹਿਰ ਦੇ ਨੇੜੇ ਜ਼ਮੀਨ ਬਣਾ ਲੈਂਦੇ ਆ। ਹੁਣ ਭੈਣ ਆਪਦੇ ਭਰਾ ਪਿੱਛੇ ਪਹਿਲਾਂ ਹੀ ਬਹੁਤ ਲੱਗਦੀ ਸੀਗੀ। ਚਲੋ ਜੀ, ਘਰ ਵਾਲੀ ਨੇ ਭੋਲੇ ਨੂੰ ਕਿਹਾ ਵੀ ਆਪਾਂ ਇੱਥੋਂ ਜ਼ਮੀਨ ਵੇਚਣੀ ਆ। ਚਲੋ ਜੀ, ਭੋਲੇ ਨੇ ਆਪਦੇ ਚਾਚੇ ਕੋਲ ਗੱਲ ਕੀਤੀ। ਚਾਚੇ ਨੇ ਭੋਲੇ ਨੂੰ ਬਹੁਤ ਸਮਝਾਏ, ਪੁੱਤਰਾ ਤੈਨੂੰ ਖਾ ਜਾਣਗੇ, ਤੇਰਾ ਸਾਲਾ ਬੜਾ ਭੈੜਾ ਬੰਦਾ ਆ, ਤੂੰ ਬਚ ਜਾ, ਤੂੰ ਨਾ ਜ਼ਮੀਨ ਵੇਚ, ਤੂੰ ਅੜ ਜਾ ਇਸ ਗੱਲ ਤੇ। ਹੁਣ ਭੋਲਾ ਵਿਚਾਰਾ ਭਲਾ ਮਾਨਸ ਸੀਗਾ, ਉਹਦੇ ਤੇ ਆਪਦੇ ਸਾਲੇ ਦਾ ਵੀ ਪ੍ਰੈਸ਼ਰ ਬਹੁਤ ਸੀਗਾ, ਆਪਦੀ ਘਰ ਵਾਲੀ ਦਾ ਪ੍ਰੈਸ਼ਰ ਬਹੁਤ ਸੀਗਾ। ਉਹ ਵਿਚਾਰਾ ਕਰਮਾਂ ਦਾ ਮਾਰਾ ਇਹ ਗੱਲ ਆਪਦੀ ਘਰ ਵਾਲੀ ਕੋਲੇ ਕਰ ਬੈਠਾ ਵੀ ਚਾਚਾ ਐ ਕਰਕੇ ਮੈਨੂੰ ਰੋਕਦਾ ਆ। ਚਲੋ ਜੀ, ਭੋਲੇ ਦੀ ਘਰ ਵਾਲੀ ਪਹਿਲੀ ਚਾਚੇ ਦਾ ਚੰਗਾ ਨਹੀਂ ਸਮਝਦੀ ਸੀਗੀ, ਉਹਨੇ ਹੋਰ ਜੰਗ ਬੰਨ੍ਹ ਲਿਆ ਚਾਚੇ ਨਾਲ ਤੇ ਕੀ ਕੀਤਾ ਵੀ ਚਾਚੇ ਨਾਲ ਵਰਤਣਾ ਵਰਤਾਉਣਾ ਬਿਲਕੁਲ ਬੰਦ ਕਰਤਾ, ਬਿਲਕੁਲ ਬਾਈਕਾਟ ਕਰਤਾ, ਘਰ ਦੀਆਂ ਕੰਧਾਂ ਹੋਰ ਉੱਚੀਆਂ ਕਰਤੀਆਂ। ਉਸ ਤੋਂ ਬਾਅਦ ਕੀ ਹੋਇਆ ਕਿ ਫੇਰ ਭੋਲੇ ਦੇ ਸਾਲੇ ਨੇ ਭੋਲੇ ਦੀ ਉਹ ਪੰਦਰਾਂ ਕਿੱਲੇ ਜ਼ਮੀਨ ਵਿਕਾਤੀ। ਫਿਰ ਜ਼ਮੀਨ ਵੇਚਣ ਤੋਂ ਬਾਅਦ ਜਿੰਨਾ ਪੈਸਾ ਧੇਲਾ, ਜਿੰਨਾ ਸਾਰਾ ਕੁਝ ਸੀਗਾ, ਉਹ ਭੋਲੇ ਦੇ ਸਾਲੇ ਨੇ ਆਪਦੇ ਅਕਾਊਂਟ ਦੇ ਵਿੱਚ ਰੱਖ ਲਿਆ। ਚਲੋ ਜੀ, ਜ਼ਮੀਨ ਵੇਖਣੀ ਸ਼ੁਰੂ ਕਰਤੀ ਆਸੇ-ਪਾਸੇ। ਜਦੋਂ ਜ਼ਮੀਨ ਲੈਂਦਾ ਤਾਂ ਭੋਲੇ ਦਾ ਸਾਲਾ ਪੰਦਰਾਂ ਕਿੱਲੇ ਜ਼ਮੀਨ ਵਿਕਾ ਕੇ ਭੋਲੇ ਦੀ ਤੇ ਅੱਠ ਕਿੱਲੇ ਜ਼ਮੀਨ ਲੈ ਜਾਂਦਾ ਤੇ ਇੱਕ ਸ਼ਹਿਰ ਦੇ ਵਿੱਚ ਕੋਠੀ ਲੈ ਜਾਂਦਾ, ਉੱਥੇ ਜਾ ਕੇ ਇਹਨਾਂ ਦੀ ਵਸੋਂ ਕਰਾ ਦਿੰਦਾ ਤੇ ਆਪਦੀ ਭੈਣ ਨੂੰ ਕਹਿੰਦਾ, ਭੈਣੇ ਹਜੇ ਕੋਈ ਹੋਰ ਜ਼ਮੀਨ ਦਾ ਟੱਕ ਨਹੀਂ ਬਣਦਾ ਪਿਆ, ਜਦੋਂ ਕੋਈ ਹੋਰ ਜ਼ਮੀਨ ਦਾ ਟੱਕ ਵਧੀਆ ਬਣ ਜਾਊਗਾ ਤੇ ਆਪਾਂ ਹੌਲੀ ਹੌਲੀ ਉਹ ਵੀ ਟੱਕ ਲੈ ਲਾਂਗੇ, ਤੇਰੀ ਜ਼ਮੀਨ ਸੋਲਾਂ ਸਤਾਰਾਂ ਕਿੱਲੇ ਬਣ ਜੂ, ਟੈਨਸ਼ਨ ਨਾ ਲੈ। ਹੁਣ ਭੈਣ ਪਹਿਲਾਂ ਹੀ ਆਪਦੇ ਭਰਾ ਤੇ ਬਹੁਤ ਯਕੀਨ ਕਰਦੀ ਸੀ, ਭੋਲੇ ਦੀ ਘਰ ਵਾਲੀ, ਉਹ ਕਹਿੰਦੀ ਕੋਈ ਗੱਲ ਨਹੀਂ ਵੀਰਾ, ਲੈ ਦੀਂ ਜਦੋਂ ਤੂੰ ਲੈਣੀ ਲੈ ਕੇ ਦੇਣੀ ਹੋਈ। ਹੁਣ ਨਾ ਤਾਂ ਭੋਲੇ ਨੂੰ ਇਸ ਗੱਲ ਦਾ ਪਤਾ ਸੀ ਤੇ ਨਾ ਹੀ ਭੋਲੇ ਦੀ ਘਰ ਵਾਲੀ ਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹ ਬੰਦਾ ਸਾਡੇ ਨਾਲ ਗੇਮ ਕੀ ਖੇਡ ਰਿਹਾ। ਗੇਮ ਉਹ ਇਹ ਖੇਡ ਰਿਹਾ ਸੀ ਕਿਉਂਕਿ ਉਹਦੇ ਸਾਲੇ ਦਾ ਜਿਹੜਾ ਪੁੱਤ ਸੀਗਾ ਉਹ ਗੱਭਰੂ ਹੋ ਚੁੱਕਿਆ ਸੀਗਾ, ਉਹਨੂੰ ਭੋਲੇ ਦੇ ਸਾਲੇ ਨੇ ਬਾਹਰ ਘੱਲਣਾ ਸੀਗਾ ਤੇ ਉਹਦੇ ਪੈਸਿਆਂ ਦਾ ਇੰਤਜ਼ਾਮ ਉਹਨੇ ਭੋਲੇ ਦੀ ਜ਼ਮੀਨ ਵੇਚ ਕੇ ਕਰਤਾ ਸੀਗਾ। ਚਲੋ ਜੀ, ਸਾਲ ਦੋ ਸਾਲ ਭੋਲਾ ਵਿਚਾਰਾ ਸ਼ਹਿਰ 'ਚ ਰਹਿ ਗਿਆ, ਜਵਾਕ ਉਹਨੇ ਸਕੂਲ 'ਚ ਪੜ੍ਹਨੇ ਪਾ ਤੇ। ਉਸ ਤੋਂ ਬਾਅਦ ਕੀ ਹੋਇਆ ਕਿ ਭੋਲੇ ਦੇ ਸਾਲੇ ਨੇ ਇਹ ਕੰਮ ਕੀਤਾ ਵੀ ਵੀ ਭੈਣੇ ਤੂੰ ਐਂ ਕਰ ਵੀ ਤੂੰ ਆਹ ਜਿਹੜੀ ਕੋਠੀ ਆ ਸ਼ਹਿਰ ਵਾਲੀ ਤੂੰ ਇਹ ਵੀ ਵੇਚ ਦੇ ਤੇ ਤੂੰ ਸਾਡੇ ਕੋਲ ਆ ਕੇ ਰਹਿਣ ਲੱਗ ਜਾ, ਮੇਰਾ ਐਡਾ ਵੱਡਾ ਘਰ ਆ, ਮੇਰਾ ਇੱਕੋ ਇੱਕ ਪੁੱਤ ਆ ਤੇ ਕੋਈ ਗੱਲ ਨਹੀਂ, ਮੇਰੇ ਪੁੱਤ ਨੇ ਬਾਹਰ ਕੈਨੇਡਾ ਚਲੇ ਜਾਣਾ ਤੇ ਹੌਲੀ ਹੌਲੀ ਮੈਂ ਵੀ ਕੈਨੇਡਾ ਸ਼ਿਫਟ ਹੋ ਜਾਣਾ, ਠੀਕ ਆ, ਤੇ ਬਾਅਦ ਚੋਂ ਘਰ ਕਿਹਨੇ ਸਾਂਭਣਾ, ਮੁੜ ਕੇ ਉਹਨੇ ਖੰਡਰ ਬਣਨਾ, ਵੀ ਤੁਸੀਂ ਐਂ ਕਰੋ ਨਾਲੇ ਤੁਹਾਡੇ ਕੋਲ ਕੋਠੀ ਦੇ ਪੈਸੇ ਬਚ ਜਾਣਗੇ, ਨਾਲੇ ਤੁਹਾਨੂੰ ਇਹ ਘਰ ਮਿਲ ਜੂਗਾ। ਹੁਣ ਉਸ ਲਾਈ ਲੱਗ ਜਨਾਨੀ ਨੇ ਆਪਦੇ ਭਰਾ ਪਿੱਛੇ ਲਾ ਕੇ ਕੀ ਕੀਤਾ ਵੀ ਉਹ ਜਿਹੜੀ ਸ਼ਹਿਰ ਵਾਲੀ ਕੋਠੀ ਸੀ ਉਹ ਵੀ ਵੇਚਤੀ। ਭੋਲਾ ਵਿਚਾਰਾ ਜਿਵੇਂ ਕਰੇ ਜਾਨੂੰ ਚੁੱਪ ਕਰੇ ਸਾਰਾ ਕੁਝ ਦੇਖੀ ਜਾਇਆ ਕਰੇ, ਨਾ ਬੋਲਿਆ ਕਰੇ ਨਾ ਕੁਛ ਕਿਹਾ ਕਰੇ। ਫਿਰ ਉਹ ਭੋਲੇ ਦੇ ਸਾਲੇ ਨੇ ਸ਼ਹਿਰ ਵਾਲੀ ਕੋਠੀ ਵੀ ਵੇਚਤੀ। ਸ਼ਹਿਰ ਵਾਲੀ ਕੋਠੀ ਵੇਚਣ ਤੋਂ ਬਾਅਦ ਭੋਲੇ ਦਾ ਸਾਲਾ ਉਹਨਾਂ ਨੂੰ ਆਪਦੇ ਘਰੇ ਲੈ ਆਉਂਦਾ। ਆਪਦਾ ਘਰ ਉਹਦਾ ਕਾਫੀ ਵੱਡਾ ਬਣਿਆ ਹੋਇਆ ਸੀਗਾ। ਚਲੋ ਜੀ, ਅੱਧਾ ਘਰ ਵੰਡ ਕੇ ਆਪਦੀ ਭੈਣ ਨੂੰ ਦੇ ਦਿੰਦਾ ਵੀ ਆਹ ਦੋ ਕਮਰੇ ਤੁਹਾਡੇ ਆ, ਆਹ ਤੁਹਾਨੂੰ ਰਸੋਈ ਪਾ ਤੀ, ਤੁਹਾਨੂੰ ਬਰਾਂਡਾ ਪਾ ਤਾ, ਇੱਥੇ ਤੁਸੀਂ ਰਹੋ, ਇੱਧਰ ਇੱਧਰਲੇ ਪਾਸੇ ਅਸੀਂ ਰਹੀ ਜਾਂਦੇ ਆ। ਭੋਲੇ ਦੇ ਸਾਲੇ ਕੋਲੇ ਤਿੰਨ ਚਾਰ ਮੱਝਾਂ ਸੀਗੀਆਂ। ਮੱਝਾਂ ਦੀ ਡਿਊਟੀ ਲੱਗ ਜਾਂਦੀ ਹੈ ਭੋਲੇ ਦੀ, ਭੋਲਿਆ ਤੂੰ ਪੱਠੇ ਵੱਢ ਕੇ ਲਿਆਇਆ ਕਰ, ਤੂੰ ਪਾਇਆ ਕਰ, ਤੂੰ ਗੋਹਾ ਸਿੱਟਿਆ ਕਰ, ਜਿਹੜਾ ਦੁੱਧ ਹੋਇਆ ਕਰੂ ਅੱਧਾ ਤੁਸੀਂ ਲੈ ਜਾਇਆ ਕਰੋ, ਅੱਧਾ ਅਸੀਂ ਲੈ ਜਾਇਆ ਕਰਾਂਗੇ। ਚਲੋ ਜੀ, ਭੋਲਾ ਵਿਚਾਰਾ ਭੋਲਾ ਬੰਦਾ ਸੀਗਾ, ਭੋਲੇ ਨੇ ਪੱਠੇ ਵੱਢਿਆ ਕਰਨੇ, ਗੋਹਾ ਸਿੱਟਿਆ ਕਰਨਾ, ਡੰਗਰ ਸਾਂਭਿਆ ਕਰਨੇ। ਜਿਹੜੀ ਹੁਣ ਭੈਣ ਸੀ ਉਹਦੀ ਅੱਖਾਂ ਫਿਰ ਵੀ ਨਹੀਂ ਖੁੱਲ ਰਹੀਆਂ ਸੀਗੀਆਂ, ਫਿਰ ਵੀ ਉਹ ਆਪਦੇ ਭਰਾ ਪਿੱਛੇ ਅੰਨਾ ਯਕੀਨ ਕਰਕੇ ਬੈਠੀ ਸੀ ਵੀ ਨਹੀਂ ਮੇਰਾ ਭਰਾ ਜੋ ਕਰ ਰਿਹਾ ਚੰਗਾ ਕਰ ਰਿਹਾ। ਚਲੋ ਜਿਹੜੇ ਕੋਠੀ ਦੇ ਪੈਸੇ ਸੀਗੇ ਉਹ ਵੀ ਭੋਲੇ ਦੇ ਸਾਲੇ ਦੇ ਅਕਾਊਂਟ 'ਚ ਸੀਗੇ ਤੇ ਜਿਹੜੇ ਜ਼ਮੀਨ ਦੇ ਪੈਸੇ ਪਏ ਸੀ ਉਹ ਵੀ ਭੋਲੇ ਦੇ ਸਾਲੇ ਦੇ ਅਕਾਊਂਟ 'ਚ ਪਏ ਸੀਗੇ। ਉਧਰੋਂ ਮੁੰਡੇ ਨੇ ਦੋ ਤਿੰਨ ਵਾਰੀ ਆਈਲੈਟਸ ਕੀਤੀ, ਕਲੀਅਰ ਨਹੀਂ ਹੋਈ, ਚੌਥੀ ਪੰਜਵੀਂ ਵਾਰ ਜਾ ਕੇ ਭੋਲੇ ਦੇ ਸਾਲੇ ਦਾ ਮੁੰਡਾ ਆਈਲੈਟਸ ਕਲੀਅਰ ਕਰ ਜਾਂਦਾ। ਆਈਲੈਟਸ ਜਦੋਂ ਕਲੀਅਰ ਹੋ ਜਾਂਦੀ ਹੈ ਉਸ ਤੋਂ ਬਾਅਦ ਕੀ ਹੁੰਦਾ ਕਿ ਭੋਲੇ ਦਾ ਸਾਲਾ ਆਪਦੇ ਪੁੱਤ ਦੀ ਫਾਈਲ ਲਾਉਂਦਾ ਤੇ ਉਹਦਾ ਕੈਨੇਡਾ ਦਾ ਵੀਜ਼ਾ ਆ ਜਾਂਦਾ। ਹੁਣ ਜਦੋਂ ਭੋਲੇ ਦੇ ਸਾਲੇ ਦਾ ਪੁੱਤ ਦਾ ਵੀਜ਼ਾ ਆ ਜਾਂਦਾ ਤੇ ਉਸ ਤੋਂ ਬਾਅਦ ਸਾਲਾ ਦੇਖੋ ਕੀ ਕਰਦਾ, ਆਪਦੀ ਭੈਣ ਨੂੰ ਕਹਿੰਦਾ ਕਿ ਭੈਣੇ ਹੁਣ ਮੇਰੇ ਪੁੱਤ ਦਾ ਤਾਂ ਆ ਗਿਆ ਵੀਜ਼ਾ ਤੇ ਉਸ ਤੋਂ ਬਾਅਦ ਵੀਜ਼ਾ ਲੱਗ ਜਾਣਾ ਸਾਡਾ ਤੇ ਅਸੀਂ ਵੀ ਚਲੇ ਜਾਣਾ ਬਾਹਰ ਤੇ ਇਹ ਘਰ ਹੁਣ ਕੀ ਰਹਿਣਾ ਤੁਹਾਡੇ ਕੋਲੇ, ਅੱਧੇ ਕਿੱਲੇ ਦੇ ਵਿੱਚ ਸਾਡਾ ਬਣਿਆ ਹੋਇਆ ਘਰ ਆ ਤੇ ਤੁਸੀਂ ਸਾਡੇ ਦਾ ਮੁੱਲ ਮੁਕਾ ਲਓ ਤੇ ਤੁਸੀਂ ਇਹ ਘਰ ਮੁੱਲ ਰੱਖ ਲਿਆ ਜੀ। ਚਲੋ ਜੀ, ਭੈਣ ਕਹਿੰਦੀ ਵੀ ਠੀਕ ਆ ਵੀਰਾ, ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਕਰ ਲਾ। ਤੁਹਾਨੂੰ ਪਤਾ ਕਿ ਕਈ ਔਰਤਾਂ ਨਾ ਪੇਕਿਆਂ ਦਾ ਬਾਹਲਾ ਕਰਦੀਆਂ ਨੇ ਤੇ ਪੇਕਿਆਂ ਦੇ ਪਿੱਛੇ ਲੱਗ ਲੱਗ ਕੇ ਆਪਦੇ ਘਰ ਦਾ ਝੁੱਗਾ ਚੌੜ ਕਰਾ ਲੈਂਦੀਆਂ ਨੇ। ਉਵੇਂ ਭੋਲੇ ਦੀ ਘਰ ਵਾਲੀ ਨੇ ਝੁੱਗਾ ਚੌੜ ਕਰਾ ਲਿਆ ਸੀਗਾ। ਚਲੋ ਜੀ, ਭਰਾ ਪਿੱਛੇ ਲੱਗ ਕੇ ਕਹਿੰਦੀ ਵੀ ਠੀਕ ਆ। ਭਰਾ ਨੇ ਜਿਹੜਾ ਉਹ ਆਪਦਾ ਪੁਰਾਣਾ ਘਰ ਸੀਗਾ ਉਹ ਸੱਠ ਲੱਖ ਦੇ ਵਿੱਚ ਭੋਲੇ ਦੇ ਪੇਟੇ ਪਾਤਾ। ਹੁਣ ਜਿਹੜੇ ਕੋਠੀ ਸ਼ਹਿਰੋਂ ਵੇਚੀ ਸੀ ਉਹ ਸਾਰੇ ਪੈਸੇ ਸਾਲਾ ਆਪਦੇ ਕੋਲ ਹੀ ਰੱਖ ਗਿਆ। ਤੇ ਜਿਹੜੀ ਪੰਦਰਾਂ ਕਿੱਲੇ ਵੇਚ ਕੇ ਅੱਠ ਕਿੱਲੇ ਜ਼ਮੀਨ ਲੈ ਗਈ ਸੀ, ਉਹਦੇ ਚੋਂ ਡੇਢ ਦੋ ਕਿੱਲੇ ਜ਼ਮੀਨ ਭੋਲੇ ਨੂੰ ਹੋਰ ਲੈ ਦਿੱਤੀ। ਕੁੱਲ ਮਿਲਾ ਕੇ ਭੋਲੇ ਕੋਲੇ ਦਸ ਕਿੱਲੇ ਜ਼ਮੀਨ ਹੋ ਗਈ ਤੇ ਸੱਠ ਲੱਖ ਦਾ ਘਰ ਉਹਦੇ ਪੇਟੇ ਪਾਤਾ ਤੇ ਆਪ ਵੀ ਉਸੇ ਘਰ ਦੇ ਵਿੱਚ ਹੀ ਰਹਿੰਦਾ ਸੀਗਾ। ਚਲੋ ਜੀ, ਪੁੱਤ ਦਾ ਵੀਜ਼ਾ ਲੱਗ ਜਾਂਦਾ। ਜਦੋਂ ਹੁਣ ਪੁੱਤ ਨੂੰ ਦਿੱਲੀ ਏਅਰਪੋਰਟ ਤੇ ਚੜਾਉਣ ਜਾਣਾ ਹੁੰਦਾ, ਗੱਡੀ ਆ ਜਾਂਦੀ ਹੈ ਟੈਕਸੀ, ਉਹਦੇ ਉੱਪਰ ਟੈਂਚੀ ਟੂੰਚੀ ਸਾਰਾ ਸਮਾਨ ਰੱਖ ਲੈਂਦੇ ਆ। ਹੁਣ ਪੁੱਤ ਨੂੰ ਚੜਾਉਣ ਭੋਲੇ ਦੇ ਸਾਲੇ ਨੇ ਵੀ ਜਾਣਾ ਸੀ, ਨਾਲ ਸਾਲੇ ਹਾਰ ਨੇ ਵੀ ਜਾਣਾ ਸੀ, ਕਿਉਂਕਿ ਉਹ ਮੁੰਡੇ ਦਾ ਮਾਂ ਪਿਓ ਸੀਗਾ, ਤੇ ਨਾਲ ਭੋਲਾ ਤੇ ਭੋਲੇ ਦੀ ਘਰ ਲਈ ਤਿਆਰ ਹੋ ਜਾਂਦੇ ਆ। ਹੁਣ ਜਦੋਂ ਐਨ ਮੌਕੇ ਤੇ ਟੈਂਚੀ ਟੂੰਚੀ ਰੱਖ ਕੇ ਜਦੋਂ ਵਿੱਚ ਬਹਿਣ ਦੀ ਵਾਰੀ ਹੁੰਦੀ ਆ, ਤੇ ਜਿਹੜਾ ਭੋਲਾ ਹੁੰਦਾ ਉਹਦੇ ਜਾਣਕ ਪੱਥਰੇ ਦਰਦ ਹੋਣ ਲੱਗ ਜਾਂਦਾ, ਤੇ ਜਿਹੜਾ ਭੋਲੇ ਦਾ ਸਾਲਾ ਹੁੰਦਾ ਉਹ ਐਂ ਕਹਿੰਦਾ ਵੀ ਯਾਰ ਤੇਰੇ ਦਰਦ ਹੋਣ ਲੱਗ ਗਿਆ, ਵੀ ਦਿੱਲੀ ਬਹੁਤ ਦੂਰ ਆ, ਵੀ ਕਿਤੇ ਰਾਹ 'ਚ ਫੇਰ ਤੰਗ ਹੋਵੇਂਗਾ, ਇੱਥੋਂ ਟੀਕਾ ਲਵਾ ਕੇ ਤੁਰ ਪਏ ਤੇ ਰਾਹ 'ਚ ਫੇਰ ਜੇ ਹੋਣ ਲੱਗਾ ਕੀ ਕਰਾਂਗੇ, ਤੂੰ ਐਂ ਕਰ ਤੂੰ ਘਰੇ ਹੀ ਰਹਿ ਜਾ। ਕਿਉਂਕਿ ਭੋਲੇ ਦਾ ਸਾਲਾ ਵੀ ਭੋਲੇ ਨੂੰ ਨਾਲ ਜਾ ਕੇ ਕੋਈ ਬੜਾ ਖੁਸ਼ ਨਹੀਂ ਸੀਗਾ। ਜਦੋਂ ਭੋਲੇ ਨੂੰ ਕਹਿੰਦੇ ਨੇ ਤੂੰ ਨਾ ਜਾ, ਤੇ ਫਿਰ ਨਾਲ ਹੀ ਉਹ ਸਾਲਾ ਆਪਦੀ ਭੈਣ ਨੂੰ ਕਹਿੰਦਾ ਵੀ ਪ੍ਰਾਹੁਣਾ ਘਰੇ ਇਕੱਲਾ ਆ, ਨਾਲੇ ਜਵਾਕ ਘਰੇ ਨੇ, ਤੂੰ ਐਂ ਕਰ ਤੂੰ ਤੂੰ ਵੀ ਰਹਿ ਜਾ ਭੈਣੇ, ਤੂੰ ਕੀ ਕਰੇਂਗੀ, ਵੀ ਅਸੀਂ ਚੜਾ ਕੇ ਤੇ ਮੁੜੇ ਆਉਂਦੇ ਆ ਹੁਣੇ, ਕੋਈ ਚੱਕਰ ਵਾਲੀ ਗੱਲ ਨਹੀਂ। ਚਲੋ ਜੀ, ਭੋਲਾ ਵੀ ਕੈਂਸਲ ਹੋ ਜਾਂਦਾ ਤੇ ਭੋਲੇ ਦੀ ਘਰ ਵਾਲੀ ਵੀ ਕੈਂਸਲ ਹੋ ਜਾਂਦੀ ਹੈ। ਹੁਣ ਗੱਡੀ 'ਚ ਲੈ ਕੇ ਕੌਣ ਤੁਰ ਪਿਆ? ਭੋਲੇ ਦਾ ਸਾਲੇ ਤੇ ਭੋਲੇ ਸਾਲੇ ਹਾਰ ਤੇ ਨਾਲ ਉਹਨਾਂ ਦਾ ਪੁੱਤ। ਚਲੋ ਜੀ, ਦਿੱਲੀ ਨੂੰ ਤੁਰ ਪੈਂਦੇ ਆ ਤੇ ਰਾਹ ਦੇ ਵਿੱਚ ਕੀ ਹੁੰਦਾ ਕਿ ਉਹਨਾਂ ਦਾ ਬਹੁਤ ਭਿਆਨਕ ਐਕਸੀਡੈਂਟ ਹੁੰਦਾ। ਉਸ ਐਕਸੀਡੈਂਟ ਦੇ ਵਿੱਚ ਜਿਹੜਾ ਭੋਲੇ ਦੇ ਸਾਲੇ ਦਾ ਪੁੱਤ ਹੁੰਦਾ, ਜਿਹਨੇ ਕੈਨੇਡਾ ਜਾਣਾ ਹੁੰਦਾ, ਉਹਦੀ ਮੌਤ ਹੋ ਜਾਂਦੀ ਹੈ। ਬਾਈ ਉਹਦੀ ਮੌਤ ਹੋ ਗਈ, ਭੋਲੇ ਦੀ ਸਾਲੇ ਹਾਰ ਨੂੰ ਵੀ ਸੱਟਾਂ ਫੇਟਾਂ ਵਾਹਵਾ ਲੱਗ ਗਈਆਂ, ਭੋਲੇ ਦੇ ਸਾਲੇ ਨੂੰ ਵੀ ਸੱਟਾਂ ਵਾਹਵਾ ਲੱਗ ਗਈਆਂ। ਚਲੋ ਜੀ, ਉਸ ਤੋਂ ਬਾਅਦ ਭੋਲੇ ਹੋਰਾਂ ਨੂੰ ਫੋਨ ਆਉਂਦਾ, ਭੋਲੇ ਹੋਰੀਂ ਭੱਜ ਕੇ ਜਾਂਦੇ ਆ ਉੱਥੇ ਕਿਸੇ ਹਸਪੀਟਲ ਦੇ ਵਿੱਚ, ਉਹਨਾਂ ਨੇ ਸਰਕਾਰੀ ਰੈਫਰ ਕਰ ਦਿੱਤਾ ਹੁੰਦਾ, ਉੱਥੋਂ ਚੱਕ ਕੇ ਡੀਐਮਸੀ ਲੈ ਆਉਂਦੇ। ਘੱਟੋ ਘੱਟ ਵੀਹ ਪੱਚੀ ਦਿਨ ਸਾਲੇ ਹਾਰ ਤੇ ਸਾਲਾ ਇਹ ਡੀਐਮਸੀ ਹਸਪੀਟਲ ਦੇ ਵਿੱਚ ਐਡਮਿਟ ਰਹਿੰਦੇ ਆ। ਉਸ ਤੋਂ ਬਾਅਦ ਘਰੇ ਛੁੱਟੀ ਲੈ ਕੇ ਆਉਂਦੇ ਆ। ਹੁਣ ਪੁੱਤ ਮਰ ਚੁੱਕਿਆ ਸੀਗਾ, ਦੋਵੇਂ ਜੀਆਂ ਦਾ ਰੋ ਰੋ ਕੇ ਬੁਰਾ ਹਾਲ, ਦੋਨੇ ਜੀਆਂ ਮਰਨ ਕਿਨਾਰੇ ਹੋ ਗਏ। ਉਸ ਤੋਂ ਦੇਖੋ ਵੀ ਰੱਬ ਨੂੰ ਕੀ ਮਨਜ਼ੂਰ ਸੀਗਾ। ਹੁਣ ਜਿਹੜੇ ਸਾਲੇ ਨੇ ਆਪਦੇ ਪੁੱਤ ਪਿੱਛੇ ਭੈਣ ਦੀ ਅੱਧੀ ਜ਼ਮੀਨ ਖਾ ਗਿਆ ਵੇਚ ਕੇ, ਉਹਦਾ ਘਰ ਵੇਚ ਕੇ ਖਾ ਗਿਆ, ਆਪਦੀ ਭੈਣ ਤੇ ਆਪਦੇ ਆਪਦੇ ਭਲੇ ਮਾਨਸ ਪ੍ਰਾਹੁਣੇ ਨਾਲ ਗੇਮਾਂ ਖੇਡੀਆਂ, ਇੱਕ ਪੁੱਤ ਨੂੰ ਕੈਨੇਡਾ ਭੇਜਣ ਪਿੱਛੇ, ਇੱਕ ਪੁੱਤ ਨੂੰ ਸੈੱਟ ਕਰਨ ਪਿੱਛੇ, ਵੀ ਸਾਡੇ ਤੇ ਨਾ ਕਰਜ਼ਾ ਚੜ੍ਹੇ, ਸਾਡੀ ਚੌਵੀ ਕਿੱਲੇ ਜ਼ਮੀਨ ਸੇਫ ਪਈ ਰਹੂਗੀ, ਵੀ ਆਹ ਹੁਣ ਬਗਾਨੇ ਪੈਸੇ ਨਾਲ ਹੀ ਸਾਰੀ ਗੇਮ ਖੇਡ ਲੈਂਦੇ ਆ। ਉਹ ਪੁੱਤ ਚੱਲ ਵਸਿਆ, ਰੱਬ ਨੂੰ ਪਿਆਰਾ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਸਾਲੇ ਤੇ ਸਾਲੇ ਹਾਰ ਨੂੰ ਕੁਛ ਨਾ ਦਿਸਿਆ, ਫਿਰ ਜਿਹੜੇ ਭੋਲੇ ਦੇ ਦੋ ਪੁੱਤ ਸੀ ਉਹਨਾਂ ਚੋਂ ਇੱਕ ਮੁੰਡੇ ਨੂੰ ਫਿਰ ਉਹਦੇ ਸਾਲੇ ਨੇ ਆਪਦੀ ਝੋਲੀ ਪਾ ਲਿਆ, ਲਿਖ ਲਿਖਾ ਕਰ ਲਿਆ ਵੀ ਅੱਜ ਤੋਂ ਇਹ ਮੇਰਾ ਪੁੱਤ ਆ। ਅੱਜ ਵੀ ਭੋਲਾ ਆਪਦੇ ਸਹੁਰਿਆਂ ਦੇ ਘਰ 'ਚ ਹੀ ਰਹਿ ਰਿਹਾ। ਇੱਕ ਪੁੱਤ ਉਹਦੇ ਸਾਲੇ ਨੇ ਰੱਖ ਲਿਆ ਤੇ ਦੂਜਾ ਪੁੱਤ ਭੋਲੇ ਕੋਲੇ ਆ। ਜਿਹੜਾ ਹੁਣ ਉਹਦਾ ਸਾਲਾ ਭੋਲੇ ਦਾ, ਹੁਣ ਉਹ ਕੀਤੇ ਵੇਲੇ ਨੂੰ ਪਛਤਾਉਂਦਾ ਕਿ ਮੈਂ ਉਸ ਟਾਈਮ ਤੇ ਕਿੰਨਾ ਮਾੜਾ ਕਰ ਬੈਠਾ ਸੀ, ਜਿਹੜੇ ਪੁੱਤ ਪਿੱਛੇ ਸਾਰਾ ਕੁਝ ਕੀਤਾ ਤੇ ਉਹ ਪੁੱਤ ਵੀ ਨਾ ਰਿਹਾ, ਤੇ ਹਾਰ ਕੇ ਉਸੇ ਭੈਣ ਦਾ ਪੁੱਤ ਲੈਣਾ ਪਿਆ ਜਿਹਦੇ ਨਾਲ ਮੈਂ ਸਾਰਾ ਕੁਝ ਕੀਤਾ ਆ। ਉਹਦਾ ਚਾਚਾ ਕਹਿੰਦਾ ਕਿ ਸਾਡੇ ਭੋਲੇ ਨਾਲ ਅੱਜ ਵੀ ਬਹੁਤ ਮਾੜਾ ਹੋਣਾ ਆ, ਅੱਜ ਵੀ ਉਹਨਾਂ ਦੇ ਡੰਗਰਾਂ ਨੂੰ ਉਹ ਪੱਠੇ ਹੀ ਪਾਉਂਦਾ ਉੱਥੇ, ਤੇ ਜ਼ਮੀਨ ਵੀ ਉਹਨੂੰ ਬਹੁਤ ਮਾੜੀ ਲੈ ਕੇ ਦਿੱਤੀ ਹੈ। ਭੋਲੇ ਦਾ ਚਾਚਾ ਕਹਿੰਦਾ ਮੇਰੇ ਭਤੀਜੇ ਦੀ ਕਹਾਣੀ ਜ਼ਰੂਰ ਸ਼ੇਅਰ ਕਰੀਂ ਕਿ ਕਦੇ ਵੀ ਸਹੁਰਿਆਂ ਪਿੱਛੇ ਲੱਗ ਕੇ ਆਪਦਾ ਘਰ ਨਾ ਉਜਾੜੋ, ਆਪਦੇ ਚਾਚੇ ਤਾਏ ਨਾ ਛੱਡੋ। ਬੇਸ਼ੱਕ ਤੁਹਾਡੇ ਚਾਚੇ ਤਾਇਆਂ ਨਾਲ ਤੁਹਾਡਾ ਬੋਲਚਾਲ ਹੈਗਾ ਜਾਂ ਨਹੀਂ ਹੈਗਾ, ਪਰ ਔਖੇ ਸੌਖੇ ਵੇਲੇ ਤੁਹਾਡੇ ਚਾਚੇ ਤਾਏ ਤੁਹਾਡੇ ਕੰਮ ਆਉਣਗੇ।
ਤੇ ਜਿਹੜੀਆਂ ਔਰਤਾਂ ਪੇਕਿਆਂ ਦਾ ਬਾਹਲਾ ਮੋਹ ਕਰਦੀਆਂ ਨੇ, ਉਹ ਵੀ ਆਹ ਵੀਡੀਓ ਕੰਨ ਖੋਲ ਕੇ ਤੇ ਅੱਖਾਂ ਖੋਲ ਕੇ ਸੁਣ ਲੈਣ ਕਿ ਪੇਕਿਆਂ ਦੇ ਅੰਨਾ ਵਿਸ਼ਵਾਸ ਵੀ ਕਈ ਵਾਰੀ ਬੰਦੇ ਨੂੰ ਮਹਿੰਗਾ ਪੈ ਜਾਂਦਾ। ਹੁਣ ਦੇਖੋ ਕਿ ਜਿਹੜੀ ਭੋਲੇ ਦੀ ਘਰ ਦੀ ਸੀਗੀ, ਉਹ ਅੱਜ ਵੀ ਅੱਖਾਂ ਬੰਦ ਕਰਕੇ ਆਪਦੇ ਭਰਾ ਤੇ ਯਕੀਨ ਕਰਦੀ ਆ। ਅੱਜ ਵੀ ਭੋਲੇ ਦੇ ਚਾਚੇ ਤਾਇਆਂ ਨੂੰ ਗਾਲਾਂ ਕੱਢਦੀ ਆ। ਅੱਜ ਵੀ ਕਹਿੰਦੀ ਹੈ ਕਿ ਮੇਰੇ ਭਰਾ ਨੇ ਕੁਝ ਮਾੜਾ ਨਹੀਂ ਕੀਤਾ, ਫਿਰ ਕੀ ਹੋਇਆ ਜੇ ਮੇਰੀ ਅੱਧੀ ਜ਼ਮੀਨ ਬਣੀ ਆ, ਕੋਈ ਗੱਲ ਨਹੀਂ, ਹੌਲੀ ਹੌਲੀ ਉਹ ਜ਼ਮੀਨ ਬਣ ਜੂਗੀ, ਇਹ ਕਰਮਾਂ ਦੇ ਸੌਦੇ ਹੁੰਦੇ ਆ। ਹੁਣ ਉਹ ਭੋਲੇ ਦੀ ਘਰ ਦੀ ਕਰਮਾਂ ਨੂੰ ਦੋਸ਼ ਦੇਣ ਲੱਗ ਗਈ ਆ, ਪਰ ਅੱਜ ਵੀ ਉਹ ਆਪਦੇ ਭਰਾ ਨੂੰ ਦੋਸ਼ ਨਹੀਂ ਦਿੰਦੀ ਪਈ। ਪਰ ਜਿਹੜਾ ਉਹ ਭਰਾ ਆ ਜਿਹਨੇ ਇਹ ਸਾਰੀਆਂ ਚਲਾਕੀਆਂ ਖੇਡੀਆਂ, ਉਸ ਭੋਲੇ ਦੀ ਜ਼ਮੀਨ ਖਾਧੀ, ਆਪਦੀ ਭੈਣ ਦਾ ਘਰ ਖਾਧਾ, ਹੁਣ ਉਹ ਸਾਲਾ ਜਮਾਂ ਮਰਨ ਕਿਨਾਰੇ ਹੋਇਆ ਪਿਆ ਤੇ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਆ। ਤੁਸੀਂ ਇਹ ਦੇਖੋ ਕਿ ਜਿਹੜੇ ਸਾਲੇ ਨੇ ਆਪਦੇ ਪੁੱਤ ਪਿੱਛੇ ਆਪਦੀ ਭੈਣ ਨਾਲ ਧੋਖਾ ਕੀਤਾ, ਆਪਦੇ ਫੱਕਰ ਪ੍ਰਾਹੁਣੇ ਨਾਲ ਧੋਖਾ ਕੀਤਾ, ਅੱਜ ਉਸੇ ਭੈਣ ਦਾ ਪੁੱਤ ਸਾਲੇ ਦੀ ਚੌਵੀ ਕਿੱਲਿਆਂ ਦਾ ਮਾਲਕ ਬਣ ਗਿਆ। ਇਸ ਕਰਕੇ ਰੱਬ ਦੇ ਰੰਗ ਬਹੁਤ ਨਿਆਰੇ ਆ ਤੇ ਰੱਬ ਦੇ ਰੰਗਾਂ ਤੋਂ ਮਿੱਤਰੋ ਡਰਨਾ ਚਾਹੀਦਾ। ਜਿੰਨਾ ਰੱਬ ਨੇ ਦਿੱਤਾ ਉਹਦੇ 'ਚ ਸਬਰ ਕਰੋ, ਸ਼ੁਕਰ ਕਰੋ, ਰੱਬ ਦਾ ਸ਼ੁਕਰਾਨਾ ਕਰੋ। ਕਦੇ ਕਿਸੇ ਦੀ ਜ਼ਮੀਨ ਜਾਇਦਾਦ ਤੇ, ਕਦੇ ਕਿਸੇ ਦੇ ਧਨ ਤੇ, ਕਦੇ ਕਿਸੇ ਦੇ ਹੱਕ ਤੇ ਅੱਖ ਨਾ ਰੱਖੋ। ਇਹ ਨਤੀਜੇ ਬੜੇ ਮਾੜੇ ਨਿਕਲਦੇ ਆ। ਸਮਾਂ ਪਾ ਕੇ ਰੱਬ ਭਾਜੀ ਦੁੱਗਣੀ ਕਰਕੇ ਮੋੜਦਾ ਆ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।